ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਦੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਦੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ
ਸ੍ਰੀ ਅਕਾਲ। ਰੋਡ ਸ਼ੋਅ ਵਿਦ ਹਰਪਾਲ ਦੇ ਨਵੇਂ ਐਪੀਸੋਡ 'ਚ ਤੁਹਾਡਾ ਸਵਾਗਤ ਆ। ਅੱਜ ਖਾਲਸਾ ਕਾਲਜ ਗੜ੍ਹਦੀਵਾਲਾ ਤੋਂ ਆਏ ਹੋ ਆ।
ਯੂਥ ਦੇ ਲਈ ਹੈਗਾ ਆ ਕਿ ਕਦਮ ਕਦਮ ਤੇ ਰਾਹਾਂ ਵਿੱਚ ਭਾਵੇਂ ਹਨੇਰੇ ਹੋਣਗੇ, ਤੁਰਾਂਗੇ ਜਦ ਸੰਗ ਸੰਗ ਸਾਥੀ ਬਥੇਰੇ ਹੋਣਗੇ।
ਜੀ। ਵਾਹ।
ਮੇਰਾ ਨਾਮ ਜਸਲੀਨ ਕੌਰ ਆ ਔਰ ਮੈਂ ਇੱਥੇ ਦੇ ਲਾਗੇ ਦੀ ਵਸਨੀਕ ਆ।
ਜੀ।
ਤੇ ਡੇਲੀ ਤਾਂ ਕਦੀ ਆਇਆ ਨਹੀਂ ਵੈਸੇ, ਮਤਲਬ ਲਾਗੇ ਹੋ ਕੇ ਤਾਂ ਕਦੀ ਮਤਲਬ ਆਂਦੇ ਨਹੀਂ ਹੈਗੇ ਜਿਹੜੇ ਲੋਕਲ ਬੰਦੇ ਹੁੰਦੇ।
ਬਿਲਕੁਲ, ਬਿਲਕੁਲ।
ਆ ਹੁਣ।
ਜਿੱਦਾਂ ਨਾ ਘਰ ਦਾ ਜੋਗੀ ਜੋਗ ਨਾ ਤੇ ਬਾਹਰਲਾ ਜੋਗੀ ਸਿੱਧ, ਇਹ ਢੁਕਦਾ ਹੈ ਨਾ ਇੱਥੇ।
ਹਾਂਜੀ, ਹਾਂਜੀ।
ਹਾਂ, ਜੀ ਭੈਣ ਜੀ।
ਹਾਂਜੀ, ਮੇਰਾ ਨਾਮ ਮੁਸਕਾਨਦੀਪ ਕੌਰ ਆ।
ਮੁਸਕਾਨਦੀਪ ਕੌਰ। ਹਾਂਜੀ। ਕੀ ਸੁਣਾਓਗੇ?
ਸ਼ਬਦ ਸੁਣਾਉਣਾ।
ਹਾਂਜੀ, ਹਾਂਜੀ।
ਤੈਨੂੰ ਲੱਖ ਲੱਖ ਸੀਸ ਨਿਵਾਵਾਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਵੀਰੇ।
ਗਾਣਾ ਸੁਣਾਉਂਦਾ।
ਸੁਣਾਓ ਭਾਜੀ, ਨਾਮ ਤਾਂ ਦੱਸ ਦਿਓ।
ਹਾਂਜੀ, ਨਾਮ ਨਹੀਂ ਲੈਣਾ ਜੀ ਆ ਮਤਲਬ।
ਤੇ ਤੁਹਾਡਾ ਨਾਮ ਕੀ ਆ?
ਅੱਛਾ।
ਜੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਗੇ ਆ, ਮੂਹਰੇ ਆ, ਘੁੰਮ ਕੇ। ਆਜਾ, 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 ਆਜਾ।
ਕਹਿੰਦੇ ਮਜਨੂੰ ਨੂੰ ਕਿਸੇ ਨੇ ਆਖਿਆ ਸੀ, ਤੇਰੀ ਲੈਲਾ ਰੰਗ ਦੀ ਕਾਲੀ ਏ।
ਜੀ। ਵਾਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਦਲਜੀਤ ਕੌਰ।
ਜੀ, ਕਿਹੜੀ ਜਗ੍ਹਾ ਤੋਂ?
ਖਾਲਸਾ ਕਾਲਜ ਗੜ੍ਹਦੀਵਾਲਾ ਤੋਂ ਆਈ, ਗੜ੍ਹਦੀਵਾਲਾ ਦੀ ਮੈਂ।
ਜੀ, ਤੁਸੀਂ ਵੀ ਟੀਚਰ ਹੋ?
ਹਾਂਜੀ।
ਓਕੇ, ਕਿਹੜਾ ਸਬਜੈਕਟ?
ਮੈਥਮੈਟਿਕਸ।
ਵੈਰੀ ਗੁੱਡ, ਬੜਾ ਔਖਾ ਆ।
ਜਦ ਵਾਅਦੇ ਕੀਤੇ ਸੀ ਤੁਹਾਨੂੰ ਯਾਦ ਰੱਖਾਂਗਾ, ਭਾਵੇਂ ਨਵੇਂ ਦੋਸਤ ਬਣਨ ਤੁਹਾਡੇ ਤੋਂ ਬਾਅਦ ਰੱਖਾਂਗਾ।
ਵਾਹ ਜੀ ਵਾਹ।
ਉਹ ਆਖਰੀ ਦਿਨ ਜਦ ਘਰ ਜਾ ਕੇ ਬਸਤਾ ਰੱਖ ਦਿੱਤਾ, ਜ਼ਿੰਦਗੀ ਨੇ ਸਭ ਨੂੰ ਵੱਖ-ਵੱਖ ਥਾਵਾਂ ਤੇ ਧੱਕ ਦਿੱਤਾ।
ਵਾਹ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਆਪਣੇ ਇੱਕ ਨਵੇਂ ਸ਼ੋਅ ਰੋਡ ਸ਼ੋਅ ਵਿਦ ਹਰਪਾਲ ਦੇ ਨਵੇਂ ਐਪੀਸੋਡ 'ਚ ਤੁਹਾਡਾ ਸਵਾਗਤ ਆ ਅੱਜ ਦਾ। ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ ਰੋਡ ਸ਼ੋਅ ਦੇ ਵਿੱਚ। ਹਾਂਜੀ ਭਾਜੀ, ਕੀ ਨਾਮ ਆਪਣਾ?
ਪ੍ਰੋਫੈਸਰ ਗੁਰਪਿੰਦਰ ਸਿੰਘ ਮੇਰਾ ਨਾਮ ਹੈ।
ਅੱਛਾ ਜੀ।
ਖਾਲਸਾ ਕਾਲਜ ਗੜ੍ਹਦੀਵਾਲਾ ਤੋਂ ਅਸੀਂ NSS unit ਨੂੰ ਲੈ ਕੇ ਅੱਜ ਇੱਧਰਲੇ ਏਰੀਏ 'ਚ ਆਏ ਸੀ, ਨਾਲ ਟਰੈਕਿੰਗ ਸੀ, ਨਾਲ ਚਲੋ ਇਹ ਧਾਰਮਿਕ ਸਥਾਨ ਨੇ ਇੱਥੇ।
ਬਿਲਕੁਲ, ਬਿਲਕੁਲ, ਬਿਲਕੁਲ ਭਾਜੀ।
ਔਰ ਉਹ ਦਰਸ਼ਨ ਮੇਲਾ ਕਰਨ ਦੇ ਲਈ
ਬਹੁਤ ਵਧੀਆ ਭਾਜੀ, ਬਹੁਤ। ਟਰੈਕਿੰਗ ਕਿੱਥੇ ਕੀਤੀ ਫਿਰ?
ਟਰੈਕਿੰਗ ਅਸੀਂ ਬਸ ਇਹ ਟਰੈਕਿੰਗ ਹੀ ਹੈ ਜੀ, ਕਿਉਂਕਿ ਜਿੰਨੇ ਵੀ ਸਾਡੇ ਦੇਵੀ ਦੇਵਤੇ ਨੇ, ਉਹ ਹਾਈਟ ਦੇ ਉੱਪਰ ਹੀ ਬਣਾਏ ਆ, ਜਿਵੇਂ ਪਵਿੱਤਰ ਜਿਹੜੀਆਂ ਜਗ੍ਹਾ ਬਣੀਆਂ ਹੋਈਆਂ।
ਜੀ, ਜੀ, ਜੀ। ਜੀ, ਜੀ, ਜੀ।
ਤੇ ਉਹ ਕਿਉਂਕਿ ਐਕਚੁਅਲੀ ਇਹ ਸੀਗਾ ਕਿ ਸਾਡੇ ਰਿਸ਼ੀ ਮੁਨੀ ਜਾਂ ਪੀਰ ਪੈਗੰਬਰ ਸੀ, ਉਹਨਾਂ ਨੇ ਇਹ ਜਿਹੜੀਆਂ ਜਗ੍ਹਾਵਾਂ ਨੂੰ ਸੀਗਾ ਕਿ ਸਾਨੂੰ ਆਪਣੇ ਜਿਹੜਾ ਕੁਦਰਤ ਹੈ, ਨੇਚਰ, ਉਹਦੇ ਵੱਲ ਨੂੰ ਲੈ ਕੇ
ਉਹਦੇ ਵੱਲ ਨੂੰ ਲੈ ਕੇ, ਬਿਲਕੁਲ ਸਹੀ ਗੱਲ। ਕਿਤੇ ਨਾ ਕਿਤੇ ਅਸੀਂ ਖੁੰਝਦੇ ਜਾ ਰਹੇ ਨੇ ਚੀਜ਼ਾਂ ਤੋਂ ਨਾ।
ਹਾਂ, ਬਿਲਕੁਲ, ਸਾਨੂੰ ਇਹ ਜੁੜ ਕੇ ਰਹਿਣਾ ਚਾਹੀਦਾ।
ਜਿੰਨਾ ਜਿੱਦਾਂ ਕਹਿ ਲਈਏ ਵੀ ਚੀਜ਼ਾਂ ਅਪਡੇਟ ਹੋ ਰਹੀਆਂ ਆ, ਪੁਰਾਣੀਆਂ ਚੀਜ਼ਾਂ ਤੇ ਕਿਤੇ ਨਾ ਕਿਤੇ ਵਿਸਾਰਦੇ ਜਾ ਰਹੇ ਆ, ਭੁੱਲਦੇ ਜਾ ਰਹੇ ਆ ਨਾ।
ਬਿਲਕੁਲ।
ਅੱਜ ਮੈਂ ਇੱਕ ਛੋਟੀ ਜਿਹੀ ਪੋਸਟ ਪਾਈ ਆ ਆਪਣੇ ਇਹਦੇ ਉੱਤੇ ਪਾਥੀਆਂ ਦੀ, ਤਾਂ ਮੈਨੂੰ ਕਈਆਂ ਨੇ ਪੁੱਛਿਆ ਵੀ ਆਹ ਕੀ ਆ।
ਬਿਲਕੁਲ, ਬਿਲਕੁਲ, ਆਪਾਂ ਨੂੰ ਜੁੜ ਕੇ ਰਹਿਣਾ ਚਾਹੀਦਾ।
ਜੁੜ ਕੇ ਰਹਿਣਾ ਚਾਹੀਦਾ। ਅੱਛਾ, ਕੁਛ ਸੁਣਾਉਣਾ ਚਾਹੁੰਦੇ ਹੋ?
ਸਰ, ਸੁਣਾ ਦਿਓ ਜੀ ਇੱਕ ਗੀਤ।
ਕੁਛ ਵੀ।
ਹਾਂਜੀ। ਲਾਈਨਾਂ ਥੋੜ੍ਹੀਆਂ ਸੁਣਾ।
ਕੁਛ ਵੀ ਭਾਜੀ, ਜੋ ਤੁਹਾਨੂੰ ਅੱਛਾ ਲੱਗਦਾ ਹੈ।
ਯੂਥ ਦੇ ਲਈ ਹੈਗਾ ਆ ਕਿ ਕਦਮ ਕਦਮ ਤੇ ਰਾਹਾਂ ਵਿੱਚ ਭਾਵੇਂ ਹਨੇਰੇ ਹੋਣਗੇ, ਤੁਰਾਂਗੇ ਜਦ ਸੰਗ ਸੰਗ ਸਾਥੀ ਬਥੇਰੇ ਹੋਣਗੇ।
ਜੀ, ਜੀ। ਜੀ। ਵਾਹ।
ਫਿਜ਼ਾ ਵਿੱਚ ਜੋ ਨਕਸ਼ ਨੇ ਉਕਰੇ ਪਵਿੱਤਰ ਸੋਚ ਦੇ, ਤੂਫਾਨ ਜਿੰਨੇ ਝੁੱਲਣਗੇ ਓਨੇ ਡੂੰਘੇਰੇ ਹੋਣਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਕਾਲੀਆਂ ਰਾਤਾਂ 'ਚ ਜੋ ਚਮਕੇ ਨੇ ਵਾਂਗੂੰ ਜੁਗਨੂਆਂ, ਝੋਲੀਆਂ ਵਿੱਚ ਉਹਨਾਂ ਦੇ ਸੂਹੇ ਸਵੇਰੇ ਹੋਣਗੇ।
ਵਾਹ ਜੀ ਵਾਹ।
ਸੋ ਸਾਨੂੰ ਆਪਣੇ ਜਜ਼ਬੇ ਜਿਹੜੇ ਆ ਉਹ ਗੁਰੂਆਂ ਪੀਰਾਂ ਪੈਗੰਬਰਾਂ ਜਿਹੜੇ ਦੱਸੇ ਆ, ਉਹ ਹਮੇਸ਼ਾ ਕਾਇਮ ਰੱਖਣੇ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਕਾਇਮ ਰੱਖਣੇ ਚਾਹੀਦੇ ਆ। ਬਹੁਤ ਵਧੀਆ ਭਾਜੀ ਨੇ ਲਾਈਨਾਂ ਕੀਤੀਆਂ। ਪਹਿਲਾਂ ਤਾਂ ਕਲੈਪਿੰਗ ਕਰੋ ਭਾਜੀ ਉਹਨਾਂ ਦੀਆਂ ਲਾਈਨਾਂ ਤੇ। ਤੇ ਆਪਾਂ ਤੁਹਾਡੇ ਨਾਲ ਵੀ ਕਰਦੇ ਗੱਲਾਂ ਬਾਤਾਂ। ਲਾਗੇ ਲਾਗੇ ਹੋ ਜਾਓ ਤੇ ਦੂਰ ਦੂਰ ਕਾਹਦੇ ਖੜੇ ਸੀ, ਕਿਹੜਾ ਕਲਾਸ ਲਈ ਹੋਈ ਆ, ਹੈਨਾ? ਅੱਛਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹਨੇ ਜਿਹਨੇ ਜੋ ਜੋ ਸੁਣਾਉਣਾ ਆਪੇ ਆ ਜਾਓ ਅੱਗੇ। ਹਾਂਜੀ।
ਚਲੋ ਜੀ,
ਕੋਈ ਨਾਂ ਤਾਂ ਦੱਸੀ ਜਾਓ ਨਾ, ਅੱਗੇ ਅੱਗੇ ਆ ਜਾਓ ਥੋੜ੍ਹਾ ਜਿਹਾ।
ਗਾਣਾ ਸੁਣਾ ਦਿਓ ਕੋਈ।
To the Frank. ਨਾਮ ਕੀ ਆ?
ਮੇਰਾ ਨਾਮ ਜਸਲੀਨ ਕੌਰ ਆ ਔਰ ਮੈਂ ਇੱਥੇ ਦੇ ਲਾਗੇ ਦੀ ਵਸਨੀਕ ਆ।
ਜੀ।
ਤੇ ਡੇਲੀ ਤਾਂ ਕਦੀ ਆਇਆ ਨਹੀਂ ਵੈਸੇ, ਮਤਲਬ ਲਾਗੇ ਹੋ ਕੇ ਤਾਂ ਕਦੀ ਮਤਲਬ ਆਂਦੇ ਨਹੀਂ ਹੈਗੇ ਜਿਹੜੇ ਲੋਕਲ ਬੰਦੇ ਹੁੰਦੇ ਆ।
ਬਿਲਕੁਲ, ਬਿਲਕੁਲ।
ਦੂਰੋਂ ਜਿਹੜੇ ਆਉਂਦੇ ਆ, ਉਹਨਾਂ ਨੂੰ ਜ਼ਿਆਦਾ ਉਤਸ਼ਾਹ ਹੁੰਦਾ, ਤਾਂ ਸਾਨੂੰ ਤੇ ਨਾਰਮਲ ਜਿਹੀ ਪਲੇਸ ਲੱਗਦੀ ਆ ਹੁਣ।
ਜਿੱਦਾਂ ਨਾ ਘਰ ਦਾ ਜੋਗੀ ਜੋਗ ਨਾ ਤੇ ਬਾਹਰਲਾ ਜੋਗੀ ਸਿੱਧ, ਇਹ ਢੁਕਦਾ ਹੈ ਨਾ ਇੱਥੇ।
ਹਾਂਜੀ, ਹਾਂਜੀ।
ਹਾਂ, ਤੇ ਕੀ ਸੁਣਾਉਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ? ਕੁਛ ਵੀ, ਕੋਈ ਸ਼ੇਰੋ ਸ਼ਾਇਰੀ, ਚੁਟਕਲਾ ਜਾਂ ਕੁਛ ਵੀ ਇਦਾਂ ਦਾ ਇਵੈਂਟ ਜਿਹੜਾ ਨਹੀਂ ਭੁੱਲਦਾ, ਕੋਈ ਫਨੀ ਮੂਮੈਂਟ ਜਾਂ ਕੋਈ ਸੌਂਗ ਹੋ ਜਾਵੇ। ਅੱਗੇ ਆ ਜਾਓ ਥੋੜ੍ਹਾ ਜਿਹਾ, ਇੱਥੇ ਅੱਗੇ ਆ ਜਾਓ। ਕਿਹੜਾ ਆਉਂਦਾ ਆ? ਇੱਧਰ ਆ ਜਾਓ ਮਾੜਾ।
ਖਿਡਾਰੀ ਬੰਦੇ।
ਕੋਈ ਜਿਹੜਾ ਆਉਂਦਾ ਸੁਣਾ ਦਿਓ, ਕੁਛ ਵੀ ਦੋ ਲਾਈਨਾਂ। ਇੱਥੇ ਕਿਹੜਾ ਕੰਪੀਟੀਸ਼ਨ ਚੱਲਦਾ ਪਿਆ, ਕੋਈ ਇਵੈਂਟ ਚੱਲਦਾ ਪਿਆ?
ਕਿਸੇ ਹੋਰ ਤੋਂ ਪੁੱਛ ਲਓ।
ਬਸ।
ਹਾਂਜੀ, ਬਸ।
ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਯੂਥ ਨਾਲ, ਮਤਲਬ ਅੱਜ ਕੱਲ੍ਹ ਦੇ ਜਿਹੜਾ ਯੂਥ ਹੈ, ਉਹ ਆਪਣੀ ਮਰਜ਼ੀ ਕਰਦਾ ਆ।
ਕਰਦਾ ਆ।
ਤੇ ਸਾਨੂੰ ਜ਼ਿਆਦਾ ਇਤਿਹਾਸ ਨਾਲ ਜੁੜਨ ਲਈ ਹੋਣਾ ਚਾਹੀਦਾ।
ਬਿਲਕੁਲ, ਬਹੁਤ ਵਧੀਆ ਗੱਲ ਆ, ਬਹੁਤ ਵੱਡੀ ਗੱਲ ਆ। ਤੇ ਭੈਣ ਜੀ, ਇੱਕ ਵਾਰੀ ਕਲੈਪਿੰਗ ਦੇ ਦਿਓ ਇਸ ਚੀਜ਼ ਲਈ, ਕਿਉਂਕਿ ਮੈਂ ਇੱਕ ਪਿੱਛੇ ਜਿਹੇ ਇੱਕ ਵਲੌਗ ਛੋਟਾ ਜਿਹਾ ਪਾਇਆ ਸੀ, ਕਿਤੇ ਨਾ ਕਿਤੇ ਨਾ ਸਾਡਾ ਜਿਹੜਾ ਸਿੱਖੀ ਇਤਿਹਾਸ ਵੀ ਉਹ ਵੀ ਕਿਤੇ ਨਾ ਕਿਤੇ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਨਾ, ਤੇ ਬਹੁਤ ਵੱਡੀ ਗੱਲ ਆ। ਤੁਹਾਨੂੰ ਸੋਚ ਨੂੰ ਸਲਾਮ ਆ ਜੀ, ਸਲੂਟ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ?
ਜਸਪ੍ਰੀਤ ਕੌਰ। ਮੈਂ ਦਸੂਹੇ ਏਰੀਏ ਤੋਂ ਬਿਲੋਂਗ ਕਰਦੀ ਹਾਂ।
ਜੀ।
ਹਾਂਜੀ।
ਕੀ ਸੁਣਾਓਗੇ? ਕੁਛ ਵੀ, ਕੁਛ।
ਕੋਈ ਵੈਸੇ ਸਿੰਗਿੰਗ ਤਾਂ ਨਹੀਂ ਆਉਂਦੀ।
Never mind.
ਜੈਕਾਰਾ ਲਾ ਦਿਓ।
ਜੈਕਾਰਾ ਆਉਂਦਾ।
ਜੈਕਾਰਾ ਲਾ ਦਿਓ।
ਆਉਂਦਾ।
ਜੀ, ਜੀ, ਲਾਓ।
ਜੈਕਾਰਾ ਗਜਾਵੇ ਨਿਹਾਲ ਹੋ ਜਾਵੇ, ਦੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਦੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ
ਸ੍ਰੀ ਅਕਾਲ।
ਦੇਗ ਤੇਗ ਵਾਹਿਗੁਰੂ
ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭੈਣ ਜੀ।
ਜੀ, ਮੇਰਾ ਨਾਮ ਮੁਸਕਾਨਦੀਪ ਕੌਰ ਆ।
ਮੁਸਕਾਨਦੀਪ ਕੌਰ। ਕੀ ਸੁਣਾਓਗੇ?
ਸ਼ਬਦ ਸੁਣਾਉਣਾ ਚਾਹੁੰਦੀ।
ਹਾਂਜੀ, ਹਾਂਜੀ, ਆ ਜਾਓ, ਆ ਜਾਓ, ਇੱਥੇ ਲਾਗੇ ਆ ਜਾਓ, ਇੱਥੇ।
ਗੁਰੂ ਗੋਬਿੰਦ ਸਿੰਘ ਜੀ ਦਾ।
ਜੀ, ਨਾਲ ਆ ਜਾਓ ਇੱਧਰ। ਹਾਂਜੀ।
ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਕੰਡਿਆਂ ਤੇ ਸੌਣ ਵਾਲਿਆ। ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਸੱਥਰਾਂ ਤੇ ਸੌਣ ਵਾਲਿਆ। ਬਾਜ ਤੇਰਾ ਕਿੱਥੇ ਹੈ ਤੇ ਨੀਲਾ ਘੋੜਾ ਕਿੱਥੇ ਹੈ? ਵੱਡਾ ਜੋੜਾ ਕਿੱਥੇ ਹੈ ਤੇ ਨਿੱਕਾ ਜੋੜਾ ਕਿੱਥੇ ਹੈ? ਕਿੱਥੇ ਗਈਆਂ ਨੇ ਮਹਲ ਦੀਆਂ ਛਾਵਾਂ, ਕੰਡਿਆਂ ਤੇ ਸੌਣ ਵਾਲਿਆ। ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਸੱਥਰਾਂ ਤੇ ਸੌਣ ਵਾਲਿਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰੀ ਆਵਾਜ਼ ਵਿੱਚ ਸ਼ਬਦ ਸੁਣਾਇਆ। ਤੇ ਹਾਂਜੀ ਸਰ, ਸਤਿ ਸ਼੍ਰੀ ਅਕਾਲ ਵੀਰੇ।
ਗਾਣਾ ਸੁਣਾਉਂਦਾ।
ਸੁਣਾਓ ਭਾਜੀ, ਨਾਮ ਤਾਂ ਦੱਸ ਦਿਓ।
ਹਾਂਜੀ, ਨਾਮ ਨਹੀਂ ਲੈਣਾ ਜੀ ਆ ਮਤਲਬ।
ਤੇ ਤੁਹਾਡਾ ਨਾਮ ਕੀ ਹੈ?
ਅੱਛਾ, ਯੁਵਰਾਜ ਸਿੰਘ।
ਹਾਂਜੀ?
ਯੁਵਰਾਜ ਸਿੰਘ।
ਯੁਵਰਾਜ ਸਿੰਘ।
ਹਾਂਜੀ।
ਹਾਂਜੀ।
ਜਾਂਦਾ ਹੋਇਆ ਗੱਲ ਤਾਂ ਸੁਣ ਜਾ, ਦੱਸਣੀ ਤੈਨੂੰ ਸਦਕੇ ਵੇ। ਅੰਬਰਸਰੋਂ ਕੜਾ ਲਿਆ ਦੇਈਂ ਚੂੜੇ ਤੋਂ ਵਧ ਕੇ ਵੇ। ਅੰਬਰਸਰੋਂ ਕੜਾ ਲਿਆ ਦੇਈਂ ਚੂੜੇ ਤੋਂ ਵਧ ਕੇ ਵੇ। ਮੈਨੂੰ ਬਸ ਚੈਨ ਹੈ ਆਉਂਦਾ ਤੇਰੇ ਕੋਲ ਆ ਕੇ ਵੇ। ਬੇਸ਼ੱਕ ਤੂੰ ਭੇਜ ਦਿਆ ਕਰ ਕੁਝ ਦੇਰ ਬਿਠਾ ਕੇ ਵੇ। ਹੁਣ ਮੇਰੇ ਹਾਲ ਨੇ ਐਸੇ, ਤੈਨੂੰ ਵੇਖ ਕੇ ਅੱਖਾਂ ਭਰ ਲਾਂ। ਦੁਨੀਆ ਘੁੰਮਣ ਤੋਂ ਚੰਗਾ ਤੇਰੇ ਨਾਲ ਸੈਰ ਜੀ ਕਰ ਲਾਂ। ਜਰ ਲਾਂ ਮੈਂ ਤੇਰੀ ਆਕੜ, ਥੋੜ੍ਹਾ ਜਿਹਾ ਪਿਆਰ ਵੀ ਕਰ ਲਾਂ। ਜਰ ਲਾਂ ਮੈਂ ਤੇਰੀ ਆਕੜ, ਥੋੜ੍ਹਾ ਜਿਹਾ ਪਿਆਰ ਵੀ ਕਰ ਲਾਂ। ਜਾਂਦਾ ਹੋਇਆ ਗੱਲ ਤਾਂ ਸੁਣ ਜਾ, ਦੱਸਣੀ ਤੈਨੂੰ ਸਦਕੇ ਵੇ। ਅੰਬਰਸਰੋਂ ਕੜਾ ਲਿਆ ਦੇਈਂ ਚੂੜੇ ਤੋਂ ਵਧ ਕੇ ਵੇ। ਅੰਬਰਸਰੋਂ ਕੜਾ ਲਿਆ ਦੇਈਂ ਚੂੜੇ ਤੋਂ ਵਧ ਕੇ ਵੇ। Thank you.
Thank you ਵੀਰੇ, ਬਹੁਤ ਹੀ ਪਿਆਰੀ ਆਵਾਜ਼ ਆ ਵੀਰੇ ਦੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਗੇ ਆ, ਮੂਹਰੇ ਆ, ਘੁੰਮ ਕੇ ਆ ਜਾ, ਆ ਜਾ, ਆ ਜਾ, ਆ ਜਾ। ਕੀ ਹਾਲ ਚਾਲ ਆ? ਆ ਜਾ, ਆਪਾਂ ਛੋਟੇ ਬਹਿ ਕੇ ਕਰਦੇ ਆ ਗੱਲਬਾਤ। ਆ ਲੈ ਫੜ ਮਾਈਕ ਫੜ ਮੇਰਾ ਪੁੱਤ। ਕੀ ਨਾਮ ਆ ਆਪਣਾ ਮੇਰੇ ਪੁੱਤ ਦਾ?
ਅਨਵੀ।
ਹਾਂ?
ਅਨਵੀ।
ਆਨਵੀਰ?
ਨਹੀਂ, ਅਨਵੀ।
ਅਨਵੀ। ਆਨਵੀ। ਓਕੇ, ਮੇਰਾ ਪੁੱਤ ਕੀ ਸੁਣਾਓਗੇ? ਪਹਿਲਾਂ ਕਲਾਸ ਦੱਸੋ, कौन सी क्लास है?
ਸੈਕਿੰਡ।
ਸੈਕਿੰਡ, कौन सा school?
Mount Carmel School, Bunga.
Very good. कौन सी क्लास?
ਸੈਕਿੰਡ।
ਸੈਕਿੰਡ, ਮੈਂ ਭੁੱਲ ਗਿਆ ਸੀ ਪਹਿਲਾਂ ਨਾ। ਕੀ ਸੁਣਾਉਣਾ ਮੇਰੇ ਪੁੱਤ ਨੇ?
ਹਨੂਮਾਨ ਚਾਲੀਸਾ।
ਸੁਣਾ ਦਿਓ ਮੇਰਾ ਪੁੱਤ।
जय हनुमान ज्ञान गुण सागर, जय कपीस तिहु लोक उजागर। रामदूत अतुलित बल धामा, अंजनी पुत्र पवन सुत नामा। महावीर विक्रम बजरंगी, कुमति निवार सुमति के संगी। ਬਸ।
Thank you, thank you ਮੇਰਾ ਪੁੱਤ। ਦੇਖੋ, ਬਹੁਤ ਹੀ ਪਿਆਰੀ ਆਵਾਜ਼ ਵਿੱਚ ਮੇਰੇ ਪੁੱਤ ਨੇ ਹਨੂਮਾਨ ਚਾਲੀਸਾ ਸੁਣਾਇਆ। ਰੱਬ ਦੇ ਨਾਂ ਆ, ਸਾਰਿਆਂ ਨੂੰ ਜੁੜਨਾ ਚਾਹੀਦਾ ਆ। ਤੇ ਇੱਥੇ ਆ ਜਾਓ।
ਕੀ ਨਾਮ ਜੀ?
ਡਾਕਟਰ ਰਾਬੀਆ ਸ਼ਰਮਾ।
ਅੱਛਾ, ਡਾਕਟਰ ਸਾਹਿਬ।
ਹਾਂਜੀ।
ਓ ਵੈਰੀ ਗੁੱਡ। ਬੇਸਿਕਲੀ ਵੈਸੇ ਟੀਚਰ?
ਟੀਚਰ ਹੀ, ਹਾਂਜੀ, PhD ਕੀਤੀ ਹੈ ਨਾ, ਹਾਂਜੀ।
teaching, okay. ਤੇ ਕਿਹੜੀ ਜਗ੍ਹਾ ਤੋਂ?
ਗੜ੍ਹਦੀਵਾਲਾ ਤੋਂ ਹੀ ਆਏ ਹਾਂ ਵੈਸੇ ਤਾਂ।
ਠੀਕ ਹੈ।
ਵੈਸੇ ਬੇਸਿਕਲੀ ਹਿਮਾਚਲ ਤੋਂ ਬਿਲੋਂਗ ਕਰਦੇ।
ਕਿਹੜੀ ਜਗ੍ਹਾ ਤੋਂ?
ਪਾਲਮਪੁਰ।
ਪਾਲਮਪੁਰ ਤੋਂ, ਵੈਰੀ ਗੁੱਡ। ਉਹਦੇ ਹੁਸ਼ਿਆਰਪੁਰ ਹੀ ਰਹਿੰਦੇ ਹੋ?
ਹਾਂਜੀ, ਫਿਲਹਾਲ।
ਓਕੇ, ਕੀ ਸੁਣਾਓਗੇ? ਕੁਛ ਵੀ, ਕੁਛ ਵੀ।
ਸ਼ੇਰ ਸੁਣਾ ਦਿੰਦੀ।
ਸੁਣਾਓ।
ਕਹਿੰਦੇ ਮਜਨੂ ਨੂੰ ਕਿਸੇ ਨੇ ਆਖਿਆ ਸੀ, ਤੇਰੀ ਲੈਲਾ ਰੰਗ ਦੀ ਕਾਲੀ ਏ।
ਜੀ, ਵਾਹ।
ਮਜਨੂ ਨੂੰ ਕਿਸੇ ਨੇ ਆਖਿਆ ਸੀ, ਤੇਰੀ ਲੈਲਾ ਰੰਗ ਦੀ ਕਾਲੀ ਏ। ਅੱਗੋਂ ਮਜਨੂ ਨੇ ਵੀ ਜਵਾਬ ਦਿੱਤਾ, ਭੁੰਡੀ ਅੱਖ ਤੇਰੀ ਵੇਖਣ ਵਾਲੀ ਏ।
ਵਾਹ।
ਜੇ ਮੇਰੀ ਨਜ਼ਰ ਨਾਲ ਵੇਖੇ ਤਾਂ ਉਸ ਦੀ ਸੂਰਤ ਨਾ ਜਾਵੇ ਸੰਭਾਲੀ। ਅਖੇ ਗੁਲਾਮ ਫਰੀਦਾ ਕਹਿੰਦੇ ਨੇ, ਜਿੱਥੇ ਅੱਖ ਲੜ ਜੇ ਉੱਥੇ ਕੀ ਗੋਰੀ ਤੇ ਕੀ ਕਾਲੀ।
ਕਾਲੀ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਦੇਖੋ ਰੰਗਾਂ ਦਾ ਭੇਦ, ਗੋਰੇ ਤੇ ਕਾਲੇ ਦਾ ਭੇਤ ਮਿਟਾਤਾ ਇਹਨਾਂ ਦੇ ਸ਼ੇਰ ਨੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਦਲਜੀਤ ਕੌਰ।
ਜੀ, ਕਿਹੜੀ ਜਗ੍ਹਾ ਤੋਂ?
ਖਾਲਸਾ ਕਾਲਜ ਗੜ੍ਹਦੀਵਾਲਾ ਤੋਂ ਆਈ, ਗੜ੍ਹਦੀਵਾਲ ਦੀ ਮੈਂ।
ਜੀ, ਤੁਸੀਂ ਵੀ ਟੀਚਰ ਹੋ?
ਹਾਂਜੀ।
ਓਕੇ, ਕਿਹੜਾ ਸਬਜੈਕਟ?
ਮੈਥਮੈਟਿਕਸ।
ਵੈਰੀ ਗੁੱਡ, ਬੜਾ ਔਖਾ ਆ। ਤੇ ਕੀ ਸੁਣਾਓਗੇ?
ਚਲੋ ਮੈਂ ਵੀ ਤੁਹਾਨੂੰ ਇੱਕ ਸੁਣਾ ਦਾਂ।
ਜੀ, ਨਾਲੇ ਆ ਜਾਓ, ਪਿੱਛੇ ਆ ਜਾਓ ਬੈਕ।
ਹਰ ਇੱਕ ਦੀ ਜ਼ਿੰਦਗੀ ਵਿੱਚ ਇੱਕ ਦਿਨ ਆਇਆ ਸੀ, ਸਭ ਦਾ ਪਤਾ ਨਹੀਂ ਬਹੁਤਿਆਂ ਨੂੰ ਰਵਾਇਆ ਸੀ।
ਜੀ, ਜੀ।
ਜਦ ਵਾਅਦੇ ਕੀਤੇ ਸੀ ਤੁਹਾਨੂੰ ਯਾਦ ਰੱਖਾਂਗਾ, ਭਾਵੇਂ ਨਵੇਂ ਦੋਸਤ ਬਣਨ ਤੁਹਾਡੇ ਤੋਂ ਬਾਅਦ ਰੱਖਾਂਗਾ।
ਵਾਹ ਜੀ ਵਾਹ।
ਉਹ ਆਖਰੀ ਦਿਨ ਜਦ ਘਰ ਜਾ ਕੇ ਬਸਤਾ ਰੱਖ ਦਿੱਤਾ, ਜ਼ਿੰਦਗੀ ਨੇ ਸਭ ਨੂੰ ਵੱਖ-ਵੱਖ ਥਾਵਾਂ ਤੇ ਧੱਕ ਦਿੱਤਾ।
ਵਾਹ।
ਕੁਝ ਲੈ ਕੇ ਦਾਖਲੇ ਕਾਲਜਾਂ 'ਚ ਵੜ ਗਏ, ਕਈਆਂ ਨੇ ਕੀਤੀ ਆਈਲੈਟਸ ਤੇ ਜਹਾਜ਼ੇ ਚੜ੍ਹ ਗਏ।
ਚੜ੍ਹ ਗਏ।
ਕੁਝ ਰੋਟੀ ਕਮਾਉਣ ਵੱਸ ਪੈ ਗਏ ਸੀ ਘਰੋਂ ਤੰਗ ਜਿਹੇ, ਕਦੇ ਕਦੇ ਸੋਚਦਾ ਹਾਂ ਕਾਫੀ ਅੱਗੇ ਲੰਘ ਗਏ।
ਵਾਹ ਜੀ ਵਾਹ।
ਉਸ ਆਖਰੀ ਦਿਨ ਤੋਂ ਬਾਅਦ ਕਿਸੇ ਨੇ ਸ਼ਰਟ ਤੇ ਪੈਨ ਨਹੀਂ ਮਾਰਿਆ, ਬਣਾ ਕੇ ਕਾਗਜ਼ ਦਾ ਜਹਾਜ਼ ਨਹੀਂ ਚਾੜਿਆ। ਹੁਣ ਨਾ ਹੀ ਰਾਜਾ ਬੋਲਦਾ, ਨਾ ਵਜ਼ੀਰ ਚੋਰ ਫੜਦਾ, ਮੁੜ ਕੇ ਨਾ ਪੀਰੀਅਡ ਲੱਗੇ, ਨਾ ਕੋਈ ਕਾਗਜ਼ ਮਾਰ ਲੜਦਾ।
ਓਹੋ।
ਉਹ ਵੀ ਵਕਤ ਸੀ ਜਦ ਸਕੂਲ ਆਟੋ ਬੱਗੀਆਂ ਤੇ ਜਾਂਦੇ ਸੀ, ਬਾਲੇ ਯਾਦ ਆਉਂਦੇ ਨੇ ਦਿਨ ਜਦੋਂ ਕਲਾਸਾਂ ਚੋਂ ਕੱਢੇ ਜਾਂਦੇ ਸੀ।
ਕਿਆ ਬਾਤ।
ਉਹ ਵੀ ਵਕਤ ਸੀ ਜਦ ਸਕੂਲ ਆਟੋ ਬੱਗੀਆਂ ਤੇ ਜਾਂਦੇ ਸੀ, ਬਾਲੇ ਯਾਦ ਆਉਂਦੇ ਨੇ ਦਿਨ ਜਦੋਂ ਕਲਾਸਾਂ ਚੋਂ ਕੱਢੇ ਜਾਂਦੇ ਸੀ। ਕਾਸ਼ ਚੁੱਕ ਕੇ ਬਸਤਾ ਜਾਵਾਂ ਸਕੂਲੇ, ਫਿਰ ਤੋਂ ਚਾਵਾਂ ਠਾਠਾਂ ਨਾਲ, ਇੱਕ ਦਿਨ ਮਿਲ ਜੇ ਉਹੀ ਕਲਾਸਰੂਮ, ਉਹੀ ਪੁਰਾਣੇ ਜਵਾਕਾਂ ਦੇ ਨਾਲ।
ਓ ਵਾਓ ਵਾਓ ਵਾਓ,
ਇੱਕ ਦਿਨ ਮਿਲ ਜੇ ਉਹੀ ਕਲਾਸਰੂਮ, ਉਹੀ ਪੁਰਾਣੇ ਜਵਾਕਾਂ ਨਾਲ।
ਉਹੀ ਪੁਰਾਣੇ ਜਵਾਕਾਂ ਦੇ ਨਾਲ। ਤੇ ਵਾਕਈ ਮੈਨੂੰ ਉਹ ਦਿਨ ਭਾਈ ਚੇਤੇ ਕਰਾ ਤੇ। ਥੋੜੇ ਦਿਨ ਪਹਿਲਾਂ ਨਾ ਮੇਰਾ ਪਿੰਡ ਹੈਗਾ ਬਹਿਰਾਮ, ਭੋਗਪੁਰ ਦੇ ਲਾਗੇ, ਪੜ੍ਹਿਆ ਮੈਂ ਗੀਗਨਵਾਲ ਸਕੂਲੇ ਆ। ਹੁਣ ਤਾਂ ਸਮਾਰਟ ਸਕੂਲ ਹੋ ਗਏ, ਉਦੋਂ ਇਕੱਲਾ ਹਾਈ ਸੀਗਾ। ਤੇ ਮੈਂ ਇੱਕ ਪੂਰਾ ਅੱਧੇ ਘੰਟੇ ਦਾ ਐਪੀਸੋਡ ਆਪਣੇ ਕਲਾਸਰੂਮ 'ਚ ਬਹਿ ਕੇ ਪਾ ਕੇ ਆਇਆ ਔਰ ਉਹ ਗੱਲਾਂ ਚੇਤੇ ਆਈਆਂ। ਹੁਣ ਟੁੱਟੇ ਬੈਂਚ ਪਏ ਆ ਉੱਥੇ, ਤੇ ਤੁਸੀਂ ਦੇਖਿਓ ਸਰਚ ਮਾਰ ਕੇ, ਤਾਂ ਮੈਨੂੰ ਉਹ ਦਿਨ ਚੇਤੇ ਆਇਆ। ਬਾਕੀ ਭਾਜੀ ਇਹ ਚੀਜ਼ਾਂ ਨਹੀਂ ਭੁੱਲਦੀਆਂ।
ਨਹੀਂ ਬੋਲ,
ਆਪਾਂ ਕਹਿ ਦਿੰਦੇ ਜਦੋਂ ਪੜ੍ਹਦੇ ਹੁੰਦੇ, ਯਾਰ ਤੈਨੂੰ ਛੁੱਟੀਆਂ ਹੋਣ, ਛੁੱਟੀਆਂ ਹੋਣ, ਜਦੋਂ ਹੁਣ ਪੱਕੀਆਂ ਹੋ ਗਈਆਂ, ਹੁਣ ਕਹੀਦਾ ਫੇਰ ਉੱਥੇ ਜਾਈਏ।
ਹਾਂ,
ਇਹੀ ਇਹਨਾਂ ਬੱਚਿਆਂ ਨੂੰ ਕਹੀਦਾ ਜੀ
ਦੇਖੋ, ਇਹੀ ਜ਼ਿੰਦਗੀ ਦੁਬਾਰਾ ਯਾਦ ਆਉਣੀ ਹੈ,
ਜੀ ਜੀ।
ਵੀ ਇਹਨਾਂ ਨੂੰ
ਤੇ
ਸਭ ਤੋਂ
ਇਹ ਆਉਣਾ ਹੈ, ਅਸੀਂ ਮੁੜ ਕੇ ਫਿਰ ਆਈਏ।
ਬਲੀਵ ਮੇਰੇ ਟੀਚਰ ਵੀ ਜਿਹਨਾਂ ਨੇ ਦੇਖੇ, ਉਹਨਾਂ ਨੇ ਮੈਨੂੰ ਕਾਲਾਂ ਕੀਤੀਆਂ, ਹਰਪਾਲ ਯਾਰ ਤੂੰ ਮੈਨੂੰ ਉਹ ਦਿਨ ਚੇਤੇ ਕਰਾਤੇ, ਅਸੀਂ ਖੁਦ ਉਸ ਟਾਈਮ 'ਚ ਪੜ੍ਹ ਗਏ ਜਾ ਕੇ ਨਾ ਭਾਜੀ, ਬੜੇ ਬੰਕ ਮਾਰੇ, ਬੜੇ ਸਾਡੇ ਭੱਠਾ ਹੁੰਦਾ ਸੀ, ਉੱਥੇ ਜਾ ਕੇ ਚੱਲ ਜਾਣਾ ਰਿਸੈਸ ਵੇਲੇ ਨਾ।
ਕੀਮਤੀ ਪਲ ਨੇ ਉਹ। ਹਾਂਜੀ, ਉਹ ਜ਼ਿਆਦਾ ਨਹੀਂ ਕਦੇ।
ਤੇ ਉਹ ਅਲੱਗ
ਯਾਦ ਆਉਂਦਾ ਵੀ ਉਹ ਦਿਨ ਆ ਜਾਣ ਤੇ ਅਸੀਂ ਲਾਈਏ ਰੋਜ਼।
ਭਾਜੀ, ਉਹ ਕੁੱਟ ਵੀ ਬਹੁਤ ਪੈਂਦੀ ਹੁੰਦੀ ਸੀ। ਸਾਡੇ ਟੀਚਰ ਹੁੰਦੇ ਸੀ, ਇੰਦਰਜੀਤ ਮਾਸਟਰ ਸੀਗੇ, ਤੇ ਉਹਨਾਂ ਨੇ ਤੂਤ ਦੀ ਪਰੈਣ ਲਾ ਦੇਣੀ, ਇੱਥੋਂ ਮਾਰ ਦੇਣੇ, ਥੱਲੇ ਤੱਕ ਚੱਲ ਜਾਣਾ, ਥੱਲੇ। ਮੇਰੀ ਹੋਈ ਗੱਲ ਹੁਣ ਉਹਨਾਂ ਨਾਲ, ਤੇ ਮੈਂ ਮਾੜੇ ਤੁਸੀਂ ਕੁੱਟਿਆ ਸੀ, ਇੱਥੇ ਤੱਕ ਪਹੁੰਚ ਗਏ, ਅਦਰਵਾਈਜ਼ ਸ਼ਾਇਦ ਨਾ ਪਹੁੰਚਦੇ ਨਾ। ਤੇ ਬਹੁਤ ਵਧੀਆ ਗੱਲ ਆ ਸਾਡੇ ਟੀਚਰਾਂ ਲਈ। ਤੇ ਇੱਕ ਵੀਰਾ ਮੇਰਾ ਰਹਿ ਗਿਆ, ਸਾਡਾ ਵੀਰਾ, ਉਹਨੂੰ ਵੀ ਮਿਲਦੇ ਆ, ਯੂਟਿਊਬਰ ਭਰਾ ਆਪਣਾ। ਆ ਜਾ ਸਿੰਘ ਸਾਹਿਬ, ਕੀ ਨਾਮ ਆ?
ਮੇਰਾ ਨਾਮ ਅੰਮ੍ਰਿਤਪ੍ਰੀਤ ਸਿੰਘ ਆ।
ਅਮਿਤਪ੍ਰੀਤ ਸਿੰਘ।
ਅੰਮ੍ਰਿਤਪ੍ਰੀਤ।
ਅੰਮ੍ਰਿਤਪ੍ਰੀਤ ਸਿੰਘ, ਬਹੁਤ ਵਧੀਆ ਨਾਮ ਆ ਵੀਰੇ। ਤੇ ਪਹਿਲਾਂ ਤਾਂ ਆਪਣੇ ਚੈਨਲ ਬਾਰੇ ਦੱਸ ਮੇਰਾ ਭਰਾ।
ਮੈਂ ਇੱਕ ਸ਼ਾਇਰ ਸੁਣਾਵਾਂ। ਮੇਰੇ ਚੈਨਲ ਦਾ ਨਾਮ ਕਿਊਟ ਰਾਮਗੜ੍ਹੀਆ ਹੈ।
ਕਿਊਟ, ਵਾਕਈ ਹੈਗਾ ਵੀ ਕਿਊਟ ਆ, ਲਾਗੇ ਆ ਜਾ। ਆ ਦੇਖ, ਕਿਊਟ ਰਾਮਗੜ੍ਹੀਆ।
ਮੈਂ ਵੀ ਵਲੌਗ ਬਣਾਉਣਾ ਹੈ।
ਹਾਂ, ਮੈਨੂੰ ਪਤਾ ਲੱਗ ਗਿਆ।
ਮੈਂ ਇੱਕ ਸ਼ਾਇਰ ਸੁਣਾਵਾਂਗਾ।
ਸਬਸਕ੍ਰਾਈਬ ਕਰ ਲਿਓ ਯਾਰ ਭਰਾ ਛੋਟੇ ਨੂੰ। ਹਾਂਜੀ।
ਚਾਨਣ ਦਾ ਮੁੱਲ ਰਾਤਾਂ ਕਾਲੀਆਂ ਨੂੰ ਪਤਾ ਹੈ।
ਜੀ।
ਚਾਨਣ ਦਾ ਮੁੱਲ ਰਾਤਾਂ ਕਾਲੀਆਂ ਨੂੰ ਪਤਾ ਹੈ, ਪੱਗਾਂ ਦਾ ਮੁੱਲ ਗੁੱਤਾਂ ਵਾਲੀਆਂ ਨੂੰ ਪਤਾ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਕਲੈਪਿੰਗ ਹੋ ਜਾਵੇ ਸ਼ੇਅਰ ਦੇ ਉੱਤੇ। ਤੇ Khalsa College Garhdiwala ਦੇ ਨਾਲ ਤੇ ਇੱਥੇ ਗਗਨ ਜੀ ਦੇ ਟਿੱਲੇ ਤੇ ਮੱਥਾ ਟੇਕਣ ਆਏ ਸੀ, ਟਰੈਕਿੰਗ ਵੀ ਕੀਤੀ, ਇਹਨਾਂ ਦੇ ਨਾਲ ਗੱਲਬਾਤ ਕਰਕੇ ਬੜਾ ਮਜ਼ਾ ਆਇਆ ਤੇ ਇਹਨਾਂ ਦੀਆਂ ਸ਼ੇਰੋ ਸ਼ਾਇਰੀ ਤੇ ਗੱਲਾਂ ਸੁਣ ਕੇ ਮੈਨੂੰ ਵੀ ਉਹ ਪੁਰਾਣੇ ਦਿਨ ਕਾਲਜ ਸਕੂਲ ਵਾਲੇ ਚੇਤੇ ਆ ਗਏ ਤੇ ਬਹੁਤ ਵਧੀਆ ਸੀ।
Road show with Harpal, Great Telecast channel
ਦਾ ਨਾਮ ਆ, ਸਾਰੇ ਜਾਣੇ ਸਬਸਕ੍ਰਾਈਬ ਕਰੋ,
ਲਾਈਕ ਕਰੋ।
ਤੇ thank you ਤੁਹਾਡਾ ਸਾਰਿਆਂ ਦਾ, ਬਹੁਤ ਮਜ਼ਾ ਆਇਆ। ਤੇ ਫਿਰ ਕਿਤੇ ਮੈਂ ਤੁਹਾਡੇ ਕਾਲਜ ਵੀ ਆਊਂਗਾ, ਤੁਹਾਡਾ ਨੰਬਰ ਅੱਜ ਮੈਂ ਲੈ ਲੈਣਾ ਆ। ਤੇ ਹੌਲੀ ਹੌਲੀ ਪਹਿਲਾਂ ਸਕੂਲ ਤੋਂ ਕਾਲਜ ਤੱਕ ਆ ਰਿਹਾ ਆ ਤੇ ਮਿਲਾਂਗੇ ਜ਼ਰੂਰ ਭਾਜੀ। ਓਕੇ ਵੀਰੇ, thank you. ਅੱਛਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।